ਵਾਲ ਕੱਟਣ ਦੀਆਂ ਅਫਵਾਹਾਂ ਦੇ ਚੱਲਦਿਆਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਹਰੇੜੀ ਵਿੱਚ ਇੱਕ ਅੰਮ੍ਰਿਤਧਾਰੀ ਔਰਤ ਦੇ ਵਾਲ ਕੱਟੇ ਗਏ, ਜਿਸ ਕਾਰਨ ਇਲਾਕੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਪੀੜਤ ਰਾਜਵਿੰਦਰ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਦੇਰ ਸ਼ਾਮ ਉਹ ਬਾਥਰੂਮ ਵਿੱਚੋਂ ਨਹਾ ਕੇ ਨਿਕਲੀ ਹੀ ਸੀ ਕਿ ਅਚਾਨਕ ਉਸ ਨੂੰ ਚੱਕਰ ਆ ਗਿਆ ਤੇ ਉਹ ਬੇਹੋਸ਼ ਹੋ ਗਈ। ਉਸ ਤੋਂ ਬਾਅਦ ਹੋਸ਼ ਆਉਣ ਤੇ ਉਸ ਨੂੰ ਪਤਾ ਲੱਗਾ ਕਿ ਉਸ ਦੇ ਵਾਲ ਕੱਟ ਲਏ ਗਏ ਹਨ।
ਜੀ, ਜਦੋਂ ਮੈਂ ਬਾਥਰੂਮ 'ਚ ਨਹਾ ਕੇ ਆਈ, ਬਾਹਰੇ ਨਿਕਲੀ, ਜਦੋਂ ਵਿਹੜੇ 'ਚ ਆ ਕੇ, ਉਦੋਂ ਮੇਰੇ ਵਾਲ ਖੁੱਲ੍ਹੇ ਤੀ। ਉਦੋਂ ਬਾਅਦ ਮੇਰੇ ਚੱਕਰ ਆਇਆ ਮੈਨੂੰ, ਫਿਰ ਮੈਨੂੰ ਅੱਖਾਂ ਤੋਂ ਦਿਸਣੋਂ ਹਟ ਗਏ ਵੀਰ ਜੀ। ਉਦੋਂ ਬਾਅਦ ਮੈਨੂੰ ਕੋਈ ਪਤਾ ਨਹੀਂ ਲੱਗਾ, ਫਿਰ ਮੈਂ ਬੇਹੋਸ਼ ਹੋ ਗਈ। ਵਾਲ ਤਾਂ ਵੀਰੇ ਇੰਨੇ ਸਾਰੇ ਸੀ, ਹਾਂਜੀ, ਕੱਟੇ ਹੋਏ ਸੀ ਵੀਰ ਜੀ।
ਘਟਨਾ ਤਾਂ ਜੀ ਉਹ ਗੁਸਲਖਾਨੇ 'ਚੋਂ ਇਸ਼ਨਾਨ ਕਰਕੇ ਆ ਰਹੇ ਤੇਗੇ, ਆ ਕੇ ਉਹ ਕਹਿੰਦੇ ਵੀ ਸਾ ਮੈਨੂੰ ਘਬਰਾਹਟ ਜਿਹਾ ਹੋਈ ਜਾਂਦਾ। ਮੈਂ ਕਿਹਾ ਵੀ ਕੂਲਰ ਥੱਲੇ ਆ ਜਾ। ਇੰਨੀ ਬਸ ਖੜ੍ਹੇ ਖੜ੍ਹੀ ਅਚਾਨਕ ਹੀ ਉਹਨਾਂ ਦੇ ਮੂੰਹ 'ਚੋਂ ਜਦੋਂ ਚੀਂਕ ਜਿਹੀ ਨਿਕਲੀ ਜੀ, ਅਸੀਂ ਉਹਨਾਂ ਨੂੰ ਫੜ ਲਿਆ, ਬੇਹੋਸ਼ ਜਿਹੇ ਵਾਂਗੂ ਹੋ ਗਏ, ਚੱਕਰ ਜੇ ਵਾਂਗੂ। ਜਦੋਂ ਅਸੀਂ ਉਦੋਂ ਬਾਅਦ ਮੈਂ ਦੇਖਿਆ ਜੀ, ਅਸੀਂ ਉਹਨੂੰ ਮੰਜੇ 'ਤੇ ਪਾ ਲਿਆ। ਜਦੋਂ ਅਸੀਂ ਦੇਖਿਆ, ਥੱਲੇ ਵਾਲ ਪਏ ਤੇ ਜੀ। ਕੋਈ ਕੁਛ ਨਹੀਂ ਕਹਿ ਸਕਦੇ ਜੀ, ਅੱਖੀਂ ਦੇਖੇ ਸਾਨੂੰ ਨਾ ਕੁਛ ਦਿਸਿਆ ਨਾ ਕੁਛ ਕਰਿਆ ਜੀ, ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ ਜੀ।
ਫਿਲਹਾਲ ਔਰਤ ਦੀ ਗੱਲ ਵਿੱਚ ਕਿੰਨੀ ਸੱਚਾਈ ਏ, ਪੁਲਿਸ ਵੱਲੋਂ ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਏ।
ਸਾਨੂੰ ਇਸ ਸੰਬੰਧੀ ਕਾਲ ਆਈ ਸੀਗੀ ਤੇ ਅਸੀਂ ਮੌ ਪੁਲਿਸ ਪਾਰਟੀ ਮੌਕੇ 'ਤੇ ਗਈ। ਪੁਲਿਸ ਪਾਰਟੀ ਜਦੋਂ ਮੌਕੇ 'ਤੇ ਗਈ, ਉੱਥੇ ਹਾਲਾਤ ਅਸੀਂ ਚੈੱਕ ਕੀਤੇ ਸਾਰੇ ਹਾਲਾਤ, ਜਿਹੜੇ ਜਿਹੜੀ ਤਫਤੀਸ਼ ਅਸੀਂ ਕੀਤੀ, ਪਰ ਜਿਹੜੇ ਹਾਲਾਤਾਂ ਤੋਂ ਇਹ ਸ਼ੱਕੀ ਜਾਪਿਆ ਸਾਨੂੰ, ਠੀਕ ਹੈ। ਤੇ ਇਸ ਦੀ ਵਿਗਿਆਨਿਕ ਪੱਧਰ 'ਤੇ ਵੀ ਜਾਂਚ ਕਰਾਉਣ ਦੀ ਜ਼ਰੂਰਤ ਹੈ, ਮਨੋਵਿਗਿਆਨਿਕ ਤੌਰ 'ਤੇ ਉੱਤੇ ਵੀ ਇਹ ਕੀ ਹਾਲਾਤ ਹੈ, ਕਿਉਂਕਿ ਪਰਿਵਾਰਕ ਮੈਂਬਰ ਤਾਂ ਸਾਰੇ ਘਰ 'ਚ ਹਾਜ਼ਰ ਨੇ ਤੇ ਇਹ ਮਾਮਲਾ ਕਾਫੀ ਸ਼ੱਕੀ ਜਾਪਿਆ ਸਾਨੂੰ।
ਲਹਿਰਾ ਗਾਗਾ ਤੋਂ ਅਨਿਲ ਜੈਨ, Khabar Har Pal India ਲਈ।